ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮਨਪ੍ਰੀਤ ਕੌਰ ਜੀ।
ਮਨਪ੍ਰੀਤ ਕੌਰ ਜੀ, ਕੀ ਮਾਮਲਾ ਕੀ ਹੈ?
ਮੇਰਾ ਬਸ ਮੇਰੇ ਘਰ ਵਾਲਾ ਜੀ, ਮੈਨੂੰ 3 ਮਹੀਨੇ ਹੋ ਗਏ ਉਹ ਗਏ ਬਾਹਰ ਤੱਕ, ਉਹ ਮਿਲਿਆ ਹੈ ਨਹੀਂ। ਦੋਨੇ ਭੈਣ ਭਾਈ ਫਤਿਹਗੜ੍ਹ ਗੰਡੂਆਂ ਤੋਂ ਭੱਜੇ ਹੋਏ ਨੇਗੇ।
ਹੂੰ
ਬਸ ਮੈਂ ਇਹੀ ਗੱਲ ਚਾਹੁੰਦੀ ਹਾਂ ਤੇ ਹੈਪੀ ਜਿੱਥੇ ਵੀ ਤੂੰ ਹੈਗਾ ਤਾਂ ਮੇਰੇ ਸਾਹਮਣੇ ਇੱਕ ਵਾਰੀ ਆ ਜਾ, ਮੈਨੂੰ ਡਿਵੋਰਸ ਦੇ ਜਾ, ਫਿਰ ਉਹਦਾ ਕਿਤੇ ਮਰਜ਼ੀ ਜਾ।
ਹੂੰ ਹੂੰ
ਮੇਰੇ ਸਕਰੀਨ ਦੇ ਉੱਪਰ ਨੰਬਰ ਦਿੱਤਾ ਹੋਇਆ ਹੈਗਾ ਤੇ ਇਹ ਨੰਬਰ ਤੇ ਜੇ ਕਿਸੇ ਨੂੰ ਵੀ ਪਤਾ ਲੱਗੇ ਤਾਂ ਇਹ ਨੰਬਰ ਤੇ ਮੈਨੂੰ ਕੰਟੈਕਟ ਕਰ ਦਿਓ।
ਹੂੰ।
ਇਹਦੇ ਕਿਤੇ ਵੀ ਹੈਗਾ, 50,000 ਰੁਪਏ ਇਹਦੇ ਨਾਮ ਦਾ ਗਾ। ਦੋਨੇ ਭੈਣ ਭਾਈ ਜਿਹੜਾ ਵੀ ਕੋਈ ਦੱਸੂਗਾ 50,000 ਰੁਪਏ ਉਹਨੂੰ ਦਿੱਤਾ ਜਾਊਗਾ।
ਠੀਕ ਹੈ। ਸੋ ਦੋਨੇ ਭਾਈ ਭੈਣ ਕਿਉਂ ਆਪਸ 'ਚ ਭੱਜੇ ਨੇ ਤੁਹਾਡੇ ਹਿਸਾਬ ਨਾਲ?
ਇਹ ਪਹਿਲਾਂ ਹੀ ਜੀ ਜਿੱਥੇ ਇਹ ਰਹਿੰਦੇ ਹੁੰਦੇ ਸੀ ਰੋਪੜ ਜੀ, ਇਹ ਪਹਿਲਾਂ ਆਪਸ ਦੇ ਵਿੱਚ ਗਲਤ ਸੀਗੇ ਤੇ ਇਹਦੇ ਵਿੱਚ ਮੈंने ਕਈ ਵਾਰ ਇਹਨਾਂ ਨੂੰ ਦੇਖਿਆ ਹੈਗਾ, ਆਪਦੇ ਅੱਖੀਂ ਦੇਖਿਆ ਇਹਨਾਂ ਨੂੰ, ਪਰ ਇਹਦੇ ਵਿੱਚ ਮੇਰੀ ਫੈਮਿਲੀ ਕੋਈ ਮੰਨੀ ਨਹੀਂ ਹੈਗੀ ਤੇ ਹੁਣ ਮੇਰੇ ਸਾਰੇ ਫੈਮਿਲੀ ਮੰਨਦੇ ਨੇ।
ਹੂੰ ਹੂੰ ਹੂੰ
ਇਹ ਤਾਂ ਹਾਂ ਗੱਲ ਸਹੀ ਸੀਗੀ ਮੇਰੀ।
ਹੂੰ
ਤੇ ਬਸ ਮੈਂ ਇਹੀ ਗੱਲ ਚਾਹੁੰਦੀ ਹਾਂ ਤੇ ਜੇ ਹੁਣ ਇਹ ਜਿੱਥੇ ਵੀ ਇਹ ਹੈਗਾ ਬਸ ਇੱਕ ਵਾਰੀ ਇਹ ਮਿਲ ਜੇ, ਕਿਉਂਕਿ ਮੈਂ ਅੱਗੇ ਵਧਣਾ ਚਾਹੁੰਦੀ ਹਾਂ।
ਹੂੰ
ਮੇਰੀ ਸਾਰੀ ਲਾਈਫ ਖਰਾਬ ਹੋ ਰਹੀ ਹੈਗੀ, ਕਿਉਂਕਿ ਜ਼ਿੰਦਗੀ ਮੇਰੀ ਖਰਾਬ ਕਰਕੇ ਗਿਆ ਉਹ।
ਹੂੰ।
ਜੇ ਜਿੱਥੇ ਵੀ ਹੈਗਾ ਹੈਪੀ ਤੂੰ ਇੱਕ ਵਾਰ ਬਸ ਮੇਰੇ ਸਾਹਮਣੇ ਆ ਜਾ, ਡਿਵੋਰਸ ਦੇ ਜਾ, ਕਿਤੇ ਮਰਜ਼ੀ ਜਾ, ਮੈਨੂੰ ਕੋਈ ਟੈਨਸ਼ਨ ਨਹੀਂ ਹੈਗੀ।
ਤੁਸੀਂ ਇਹ ਇਲਜ਼ਾਮ ਲਗਾ ਰਹੇ ਹੋ ਕਿ ਦੋਨੇ ਭਾਈ ਭੈਣ ਆਪਸ 'ਚ ਗਲਤ ਨੇ, ਤੁਹਾਨੂੰ ਇਸ ਗੱਲ ਦਾ ਕਦੋਂ ਇਲਮ ਲੱਗਿਆ ਜਾਂ ਕੋਈ ਪ੍ਰੂਫ?
ਨਹੀਂ ਜੀ, ਉਹ ਮੈਂ ਆਪਦੀ ਅੱਖਾਂ ਨਾਲ ਦੇਖਿਆ ਵੀ ਜਦੋਂ ਮੈਂ ਪੇਕਿਆਂ ਦੇ ਗਈ ਆਈ ਸੀਗੀ ਤਾਂ ਉਹਨੇ ਮੈਨੂੰ ਫੋਨ ਕਰਿਆ ਸੀਗਾ ਤੇ ਮਨਪ੍ਰੀਤ ਤੂੰ ਘਰੇ ਆਏਂਗੀ ਕਿ ਨਹੀਂ ਆਏਂਗੀ? ਮੈंने ਉਹਨੂੰ ਇਹ ਗੱਲ ਕਹਿਤੀ ਤੀ ਮੈਂ ਆਉਂਦੀ ਨਹੀਂ। ਫਿਰ ਮੈਂ ਇੱਕੋ ਲਗਤ ਜਦੋਂ ਗਈ ਹਾਂ, ਮੈਂ ਇਹਨਾਂ ਨੂੰ ਆਪਸ ਦੇ ਵਿੱਚ ਸੰਬਤ ਬਣਾਉਂਦੇ ਆਪਦੀ ਅੱਖਾਂ ਨਾਲ ਦੇਖੇ ਨੇਗੇ। ਇਹਦੇ ਵਿੱਚ ਜਾਂ ਮੈਨੂੰ ਪਤਾ ਜਾਂ ਇਹ ਵੀਰਪਾਲ ਤੇ ਹੈਪੀ ਨੂੰ ਪਤਾ ਵਾ।
ਹੂੰ ਹੂੰ
ਬਸ ਮੈਂ ਇਹ ਗੱਲ ਚਾਹੁੰਦੀ ਤੇ ਜਿੱਥੇ ਮਰਜ਼ੀ ਆ ਬਸ ਇਹ ਆ ਜੇ।
ਹੂੰ। ਤੁਸੀਂ ਲੱਭਣ ਦੀ ਕੋਸ਼ਿਸ਼ ਕੀਤੀ ਹੈਪੀ ਨੂੰ, ਉਹਦੇ ਦੋ ਯਾਰਾਂ ਦੋਸਤਾਂ ਨੂੰ ਫੋਨ ਕਰ ਕਰ ਮਿਲਾਉਣ ਦੀ ਕੋਸ਼ਿਸ਼ ਕੀਤੀ?
ਹਾਂਜੀ, ਮੈਂ ਸਾਰਿਆਂ ਨੂੰ ਫੋਨ ਕਰਕੇ ਇਹਦੇ ਦੋਸਤਾਂ ਨੂੰ ਵੀ ਪੁੱਛਿਆ, ਉਹਨਾਂ ਨੇ ਸਾਰਿਆਂ ਨੇ ਇਹੀ ਗੱਲ ਕੀਤੀ ਤੇ ਸਾਨੂੰ ਕੋਈ ਪਤਾ ਨਹੀਂ ਹੈਗਾ ਇਹਦਾ।
ਹੂੰ
ਮੈਂ ਰਜੇਸ਼ ਨੂੰ ਵੀ ਫੋਨ ਲਾਇਆ ਤੀ ਤੇ ਰਜੇਸ਼ ਜੇ ਤੈਨੂੰ ਹੈਪੀ ਦਾ ਪਤਾ ਗਾ, ਇਹਦੇ ਇਹ ਕਿੱਥੇ ਬੈਠਾ ਕਿੱਥੇ ਹੈਗਾ, ਜਾਂ ਇਹਦੇ ਕੋਈ ਨਵਾਂ ਨੰਬਰ ਹੋਊਗਾ ਇਹਦਾ ਮੈਨੂੰ ਦੇ ਦਿਓ, ਤਾਂ ਉਹਨੇ ਇਹ ਗੱਲ ਕਹੀ ਤੀ ਤੇ ਨੰਬਰ ਸਿਰਫ ਇਹਦੇ ਇੱਕ ਚੱਲਦਾ, ਉਹ ਤੇ ਫੋਨ ਤੇ ਲੱਗ ਨਹੀਂ ਰਿਹਾ ਹੈਗਾ।
ਹੂੰ
ਇਹਨੂੰ ਕੋਈ ਪਤਾ ਨਹੀਂ ਗਾ। ਮੈਂ ਬਹੁਤ ਭਾਲਿਆ ਇਹ, ਬਹੁਤ ਜ਼ਿਆਦਾ ਉਹ ਕਰਿਆ, ਮੈਂ ਥਾਣੇ ਦੇ ਵਿੱਚ ਵੀ ਗਈ ਹਾਂ, ਪਰ ਮੇਰੀ ਕੋਈ ਫਰਿਆਦ ਸੁਣੀ ਨਹੀਂ ਗਈ ਉੱਥੇ।
ਹੂੰ। ਠੀਕ ਹੈ। ਸੋ ਹੁਣ ਤੁਸੀਂ ਕੀ ਗੁਹਾਰ ਲਗਾ ਰਹੇ ਹੋ?
ਮੈਂ ਸਿਰਫ ਇਹ ਗੱਲ ਚਾਹੁੰਦੀ ਹਾਂ ਤੇ ਜੇ ਜਿੱਥੇ ਵੀ ਇਹ ਹੈਗਾ ਬਸ ਮੇਰੇ ਇੱਕ ਵਾਰੀ ਸਾਹਮਣੇ ਆ ਜੇ।
ਠੀਕ।
ਹਾਂ।
ਹਨਾ, ਫਿਰ ਹੁਣ ਇਹਨਾਂ ਦਾ ਬਹਾਨਾ ਕੀ ਚਾਹੀਦਾ?
ਹੈਂ?
ਹੁਣ ਇਹਨਾਂ ਦਾ ਬਹਾਨਾ ਕੀ ਚਾਹੀਦਾ? ਹੁਣ ਕੀ ਮਤਲਬ ਕਰਨਾ ਕੀ ਆ? ਹੁਣ ਤੁਹਾਨੂੰ ਵੀ ਪਤਾ ਤੂੰ ਹੁਣ ਮੈਨੂੰ 3 ਮਹੀਨੇ ਹੋ ਗਏ ਤੇ ਬੈਠੀ ਨੂੰ।
ਤੇ ਮੈਂ ਕੀ ਕਰਾਂ ਭਈ ਦੱਸ?
ਹੁਣ ਜਿੰਨਾ ਚਿਰ ਤਾਇਆ, ਜਿੰਨਾ ਚਿਰ ਉਹ ਆਉਂਦਾ ਨਹੀਂ, ਉਨਾ ਚਿਰ ਤਾਂ ਮੈਂ ਵੀ ਕੋਈ ਰਾਹ ਤੇ ਨਹੀਂ ਪੈ ਸਕਦੀ।
ਤੇ ਉਹ ਮੈਂ ਸਾਡੇ ਪਾਸ ਮੈਂ ਕੀ ਕਰਾਂ ਫਿਰ ਭਲਾ?
ਕੁਛ ਤਾਂ ਹੁਣ ਤੁਸੀਂ ਸਿਆਣੇ ਹੋ ਤਾਇਆ, ਮੈਂ ਤਾਂ ਹੀ ਤੁਹਾਡੀ ਸਲਾਹ ਲੈਤੀ ਹੈ, ਤਾਂ ਹੀ ਤੁਹਾਨੂੰ ਮੈਂ ਕਿਹਾ ਕਿ ਤੂੰ ਹੁਣ ਬਹਾਨਾ ਕੀ ਚਾਹੀਦਾ?
ਆਨਲਾਈਨ ਦੇਖ ਲਓ ਕੋਈ ਕਿਵੇਂ ਕਰਨਾ ਕਰ, ਤੇਰੀ ਮਾਂ ਕਹੂਗੀ ਉਵੇਂ ਕਰ ਲਓ, ਕਿਵੇਂ ਕਰੋਗੇ?
ਪਾਲ ਵੀ ਨਹੀਂ ਕੁਛ ਕਹਿ ਰਿਹਾ ਹੈਗਾ ਤੇ ਪਾਲ ਨੂੰ ਜਿਹੜੀ ਗੱਲ ਕਹੀ ਤੀ, ਪਾਲ ਨੂੰ ਵੀ ਇਹ ਗੱਲ ਦਾ ਪਤਾ ਤਾਂ ਹੈਗਾ ਨਾ।
ਪਾਲ ਕੀ ਹੋਊਗਾ?
ਨਹੀਂ, ਪਾਲ ਨੂੰ ਇਹ ਗੱਲ ਦਾ ਤਾਂ ਪਤਾ ਤੇ ਵੀਰਪਾਲ ਤੇ ਹੈਪੀ ਗਲਤ ਸੀਗੇ।
ਤਾਂ ਫਿਰ ਉਹ ਕੀ ਹੋਊਗਾ ਇਹ ਭਲਾ?
ਨਹੀਂ, ਫੇਰ ਵੀ ਤਾਇਆ।
ਉਹ ਕੁਛ ਨਹੀਂ ਕਹਿੰਦੇ ਨਾ ਉਹ ਕਹਿਣ ਨਾ ਕਹਿਣ ਲੋੜ ਹੈ, ਜੋ ਕਹਿੰਦੇ ਜਾਂ ਕਹਿੰਦੇ ਕੋਈ ਆਉਂਦੇ ਹੋ ਜਾਂਦੇ ਜੋ ਆਈ ਨਹੀਂ ਉਹ।
ਹਾਂ।
ਕੋਈ ਕਹਿਣਗੇ।
ਪਤਾ ਤਾਂ ਊਂ ਤੈਨੂੰ ਵੀ ਸੀ।
ਮੈਨੂੰ ਕਹਿੰਦਾ ਪਤਾ ਸੀਗਾ?
ਇਹ ਤਾਂ ਹੈਪੀ ਤੇ ਵੀਰਪਾਲ ਗਲਤ ਸੀਗੇ।
ਲੈ ਕੌਣ ਕਹਿੰਦਾ ਮੈਨੂੰ ਪਤਾ ਨਹੀਂ? ਮੈਨੂੰ ਪਤਾ ਹੁੰਦਾ ਮੈਂ ਹੁਣ ਕਰਨ ਦੱਸਦਾ ਕਿ ਤੈਨੂੰ ਪਤਾ ਹੀ ਲੈ।
ਤੈਨੂੰ ਤੂੰ ਉਦੋਂ ਕਹਿੰਦਾ ਤਾਂ ਹੈਗਾ ਸੀ ਨਾ, ਮੈਂ ਤੇਰੇ ਲਈ ਸਾਰੀ ਰਿਕਾਰਡਿੰਗ ਕਰੀ ਬੈਠੀ ਆ, ਤੈਨੂੰ ਪਤਾ ਸੀ।
ਕੀ ਕਹਿੰਦਾ ਸੀ ਮੈਂ?
ਤੇਰੀ ਰਿਕਾਰਡਿੰਗ ਮੈਂ ਕਰੀ ਬੈਠੀ ਆ, ਤੈਨੂੰ ਪਤਾ ਤਾਂ ਹੈਗਾ ਸੀ ਨਾ ਤਾਂ। ਹਾਂ, ਇਹ ਤੇ ਇਹ ਗਲਤ ਨੇ ਦੋਨੇ ਜਾਣੇ।
ਕਾਹਦੀ ਰਿਕਾਰਡ ਰੱਖਿਆ ਮੇਰੀ? ਮੈਂ ਤੈਨੂੰ ਕਿਹਾ? ਕੌਣ ਕਹਿੰਦਾ ਸੀਗਾ ਭੈਣ ਚੋਦ? ਕਿਹੜਾ ਮੈਨੂੰ ਕਹਿੰਦਾ ਭੈਣ? ਮੈਂ ਕਿਹਾ ਹੋਰ ਹੀ ਮਰੀ ਜਾਂਦੀ ਹੈ।
ਗਲਤ ਤਾਂ ਆਇਆ, ਸੁਣ ਲਿਆ ਕਰ ਪਹਿਲਾਂ, ਦੇਖ ਤਾਂ ਲਿਆ ਕਰ ਬੋਲਣ ਲੱਗਿਆ।